ਤਵਾ ਆਪਣੀ ਰਸੋਈ ਦੀ ਸਭ ਤੋਂ ਜ਼ਰੂਰੀ ਚੀਜ਼ ਹੈ। ਤਵਾ ਨਾ ਹੁੰਦਾ ਤਾਂ ਰੋਟੀ ਨਹੀਂ ਸੀ ਬਣ ਪਾਉਣੀ। ਅੱਜ ਆਪਾਂ ਗੱਲ ਕਰਾਂਗੇ ਵੀ ਐਵੇਂ ਦਾ ਤਵਾ ਕਦੇ ਵੀ ਘਰ ਵਿੱਚ ਨਾ ਰੱਖੋ ਤੇ ਨਾ ਹੀ ਤਵੇ ਨੂੰ ਕਦੇ ਐਵੇਂ ਦਾ ਹੋਣ ਦਿਓ। ਇਹ ਤੁਹਾਡੇ ਘਰ ਦੀ ਬਰਕਤ ਨੂੰ ਖਾ ਜਾਂਦਾ ਹੈ। ਕਿਹਾ ਜਾਂਦਾ ਹੈ ਤਵੇ ਨੂੰ ਪੁੱਠਾ ਕਰਕੇ ਰੱਖਣਾ ਪੈ ਸਕਦਾ ਭਾਰੀ। ਇਸ ਪਿੱਛੇ ਦੋ ਕਾਰਨ ਨੇ। ਪਹਿਲਾਂ ਸਿਆਣੇ ਕਿਹਾ ਕਰਦੇ ਸੀ ਤਵੇ ਨੂੰ ਪੁੱਠਾ ਉਦੋਂ ਰੱਖਿਆ ਜਾਂਦਾ ਹੈ ਜਦੋਂ ਘਰ ਵਿੱਚ ਕੋਈ ਜੀ ਅਕਾਲ ਚਲਾਣੇ ਕਰ ਜਾਂਦਾ ਸੀ ਵੀ ਅੱਜ ਘਰ ਵਿੱਚ ਚੁੱਲ੍ਹਾ ਨਹੀਂ ਬਲਣਾ, ਵੀ ਚੁੱਲ੍ਹਾ ਠੰਡਾ ਰਹੇਗਾ। ਕਿਹਾ ਜਾਂਦਾ ਹੈ ਜੋ ਬੇਵਜ੍ਹਾ ਐਵੇਂ ਤਵਾ ਪੁੱਠਾ ਰੱਖਦਾ ਹੈ, ਇਹ ਮਨਹੂਸੀਅਤ ਦਾ ਪ੍ਰਤੀਕ ਹੁੰਦਾ। ਇਸ ਲਈ ਕਦੇ ਵੀ ਗਲਤੀ ਨਾਲ ਇਹਨੂੰ ਪੁੱਠਾ ਨਾ ਰੱਖੋ। ਤਵੇ ਨੂੰ ਹਮੇਸ਼ਾ ਸਿੱਧਾ ਹੀ ਰੱਖੋ। ਵਿਗਿਆਨ ਕਹਿੰਦਾ ਹੈ ਜਦੋਂ ਆਪਾਂ ਐਵੇਂ ਤਵਾ ਰੱਖਦੇ ਹਾਂ ਤਾਂ ਕੀਟ ਪਤੰਗੇ ਬੈਕਟੀਰੀਆ ਲੱਗ ਜਾਂਦੇ ਨੇ ਜੋ ਆਪਾਂ ਨੂੰ ਬਿਮਾਰੀਆਂ ਲਾਉਂਦੇ ਨੇ। ਇਸ ਲਈ ਕਦੇ ਵੀ ਪੁੱਠਾ ਕਰਕੇ ਨਾ ਰੱਖੋ। ਲੰਬੇ ਸਮੇਂ ਤੋਂ ਇੱਕ ਹੀ ਤਵੇ ਨੂੰ ਕਦੇ ਨਾ ਵਰਤੋ। ਇਹਦਾ ਕਾਰਨ ਇਹ ਹੈ ਵੀ ਇਹਦੇ ਵਿੱਚ ਨਾ ਜੰਗ ਲੱਗ ਜਾਂਦਾ ਜੋ ਖਾਣੇ ਦੇ ਨਾਲ ਆਪਣੇ ਸਰੀਰ 'ਚ ਜਾਂਦਾ ਤੇ ਆਪਣੇ ਸਰੀਰ ਨੂੰ ਕਈ ਤਰ੍ਹਾਂ ਦੀਆਂ ਰੋਗ ਤੇ ਬਿਮਾਰੀਆਂ ਲਾਉਂਦਾ। ਐਵੇਂ ਦੇ ਘਰ ਕਿਸੇ ਨਾ ਕਿਸੇ ਜੀਅ ਨੂੰ ਕੋਈ ਨਾ ਕੋਈ ਬਿਮਾਰੀ ਲੱਗੀ ਹੀ ਰਹਿੰਦੀ ਹੈ। ਅਗਲੀ ਗੱਲ ਕਹਿੰਦੇ ਵੀ ਕਿਹਾ ਜਾਂਦਾ ਹੈ ਵੀ ਟੁੱਟੇ ਤਵੇ ਤੇ ਪ੍ਰਸ਼ਾਦਾ ਕਦੇ ਨਾ ਬਣਾਓ। ਇਹ ਕਹਿੰਦੇ ਸੁਖੀ ਤੇ ਧਨਵਾਨ ਕਦੇ ਨਹੀਂ ਬਣਨ ਦਿੰਦਾ, ਹਮੇਸ਼ਾ ਗਰੀਬੀ ਉਸ ਘਰ ਤੈਅ ਹੁੰਦੀ ਹੈ। ਅਗਲੀ ਚੀਜ਼ ਕਹਿੰਦੇ ਤਵੇ ਤੇ ਕਦੇ ਵੀ ਜੂਠੀ ਸ਼ੈ ਨਾ ਰੱਖੋ। ਇਹਨਾਂ ਦੀ ਸਫਾਈ ਦਾ ਹਮੇਸ਼ਾ ਧਿਆਨ ਰੱਖੋ, ਸੁੱਚਮ ਦਾ ਧਿਆਨ ਰੱਖੋ। ਘਰ ਦੀ ਬਰਕਤ ਦੇ ਫਿਰ ਆਪੇ ਹੀ ਰਾਹ ਸੌਖੇ ਹੋ ਜਾਣਗੇ। ਅਗਲੀ ਗੱਲ ਕਹਿੰਦੇ ਹਰ ਕਿਸੇ ਨੂੰ ਤਵੇ ਤੇ ਪਾਈ ਪਹਿਲੀ ਰੋਟੀ ਜਨੌਰਾਂ ਤੇ ਜਾਨਵਰਾਂ ਲਈ ਰੱਖ ਦੇਣੀ ਚਾਹੀਦੀ ਹੈ। ਐਵੇਂ ਦੇ ਘਰ ਅੰਨ ਤੇ ਧਨ ਹਮੇਸ਼ਾ ਵਾਧਾ ਫੁੱਲਦਾ ਰਹਿੰਦਾ। ਅਗਲੀ ਚੀਜ਼ ਕਹਿੰਦੇ ਵੀ ਤਵੇ ਤੇ ਪਾਣੀ ਪਾ ਕੇ ਜਦੋਂ ਤੱਕ ਉੱਤੇ ਚੰਗੀ ਤਰ੍ਹਾਂ ਬੁਲਬੁਲੇ ਨਾ ਬਣ ਲੈਣ, ਵੀ ਤੱਤਾ ਨਾ ਹੋ ਜੇ, ਉਸ ਤੋਂ ਬਾਅਦ ਹੀ ਕੋਈ ਚੀਜ਼ ਉੱਤੇ ਪਾਉਣੀ ਚਾਹੀਦੀ ਹੈ। ਧਰਮ ਦੇ ਥਾਂ ਤੇ ਕਿਹਾ ਜਾਂਦਾ ਹੈ ਵੀ ਪੁਰਾਤਨ ਪਰੰਪਰਾਵਾਂ ਦੇ ਵੀ ਐਵੇਂ ਧਨ ਸੰਪਦਾ ਵੱਧਦੀ ਹੈ ਤੇ ਵਿਗਿਆਨ ਕਹਿੰਦਾ ਜਦੋਂ ਆਪਾਂ ਐਵੇਂ ਕਰਦੇ ਹਾਂ ਤੇ ਇਹਦੇ ਨਾਲ ਤਵੇ ਤੇ ਸਾਰੇ ਹਾਨੀਕਾਰਕ ਬੈਕਟੀਰੀਆ ਖਤਮ ਹੋ ਜਾਂਦੇ ਨੇ ਤੇ ਤੁਹਾਡਾ ਬਣਾਇਆ ਪ੍ਰਸ਼ਾਦਾ ਤੁਹਾਡੇ ਸਰੀਰ ਨੂੰ ਸਵਸਥ ਰੱਖਦਾ।